ਹਾਂਜੀ, ਵੈਸੇ ਕਾਫੀ ਟਾਈਮ ਹੋ ਗਿਆ, ਮੈਂ ਕਾਫੀ ਦੂਰ ਹਾਂ। ਚਲੋ ਫਿਰ ਵੀ ਖੈਰ।
ਕੋਈ ਨਹੀਂ ਜੀ।
ਕਿ ਤੇਰੇ ਜਾਣ ਤੇ ਮੇਰੇ ਸਿਰ ਖੇਹ ਪਾ ਦਿੱਤੀ ਏ ਲੋਕਾਂ, ਤੇਰੇ ਜਾਣ ਤੇ ਮੇਰੇ ਸਿਰ ਖੇਹ ਪਾ ਦਿੱਤੀ ਏ ਲੋਕਾਂ, ਬਦਨਾਮੀ ਦੀ ਮੱਥੇ ਤਖਤੀ ਲਾ ਦਿੱਤੀ ਏ ਲੋਕਾਂ। ਤੇਰੇ ਨਾਲ ਹੰਢਾਏ ਸੁੱਖ ਝਮੁੱਟ ਮਾਰ ਕੇ ਖੋਹੇ, ਤੇਰੇ ਨਾਲ ਹੰਢਾਏ ਸੁੱਖ ਝਮੁੱਟ ਮਾਰ ਕੇ ਖੋਹੇ, ਮੁਫਤਾਂ ਦੇ ਵਿੱਚ ਦਿਲ ਨੂੰ ਪੀੜਾਂ ਥਾ ਦਿੱਤੀ ਏ ਲੋਕਾਂ। ਆ ਤੇ ਆ ਕੇ ਵੇਖ ਵਾਰਿਸ ਸ਼ਾਹ ਦੀ ਹੀਰ ਦੇ ਵਾਂਗੂੰ, ਆ ਤੇ ਆ ਕੇ ਵੇਖ ਵਾਰਿਸ ਸ਼ਾਹ ਦੀ ਹੀਰ ਦੇ ਵਾਂਗੂੰ, ਤੇਰੀ ਮੇਰੀ ਪੀੜ ਵੀ ਘਰ ਘਰ ਗਾ ਦਿੱਤੀ ਏ ਲੋਕਾਂ। ਕਿ ਵਾਕ ਦੀ ਛੈਣੀ ਉੱਤੇ ਭੈੜੇ ਲਫ਼ਜ਼ਾਂ ਦੀ ਸੱਟ ਦੇ ਕੇ, ਵਾਕ ਦੀ ਛੈਣੀ ਉੱਤੇ ਭੈੜੇ ਲਫ਼ਜ਼ਾਂ ਦੀ ਸੱਟ ਦੇ ਕੇ, ਚੱਕੀ ਦੇ ਪੁੜ ਵਾਂਗੂੰ ਇੱਜ਼ਤ ਰਾਹ ਦਿੱਤੀ ਏ ਲੋਕਾਂ, ਮੇਰੀ ਚੱਕੀ ਦੇ ਪੁੜ ਵਾਂਗੂੰ ਇੱਜ਼ਤ ਰਾਹ ਦਿੱਤੀ ਏ ਲੋਕਾਂ।
ਕਿਆ ਬਾਤ ਹੈ ਜੀ, ਕਿਆ ਬਾਤ।